ਜਦੋਂ ਤੋਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਹੈ, ਉਸ ਸਮੇਂ ਤੋਂ ਲੈ ਕੇ ਚੋਣ ਕਮਿਸ਼ਨ ਨੇ ਸਖਤੀ ਕੀਤੀ ਹੋਈ ਹੈ। ਉਸ ਨੂੰ ਲੈ ਕੇ ਪੰਜਾਬ ਪੁਲਿਸ ਦੀਆਂ ਏਜੰਸੀਆਂ ਸਰਗਰਮ ਨਜ਼ਰ ਆ ਰਹੀਆਂ ਹਨ, ਜਿੱਥੇ ਪੰਜਾਬ ਪੁਲਿਸ ਨੇ ਵੱਡੀ ਮਾਤਰਾ ਵਿੱਚ ਨਸ਼ੇ ਫੜੇ ਨੇ। ਅੱਜ ਬਾਘਾਪੁਰਾਣਾ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ ਚੰਡੀਗੜ੍ਹ ਦੀ ਟੀਮ ਵੱਲੋਂ ਇੱਕ ਟਰੱਕ ਦਾ ਪਿੱਛਾ ਕਰਦੇ ਹੋਏ ਟੋਲ ਪਲਾਜ਼ਾ ਦੇ ਕੋਲ ਆ ਰਹੇ ਟਰੱਕ ਪੀ ਬੀ ਜ਼ੀਰੋ ਚਾਰ ਏ ਬੀ ਚੌਵੀ ਪੰਤਾਲੀ ਦੀ ਬਾਘਾਪੁਰਾਣਾ ਪੁਲਿਸ ਦੀ ਸਹਾਇਤਾ ਨਾਲ ਤਲਾਸ਼ੀ ਲਈ ਗਈ ਹੈ। ਪਿਆਜ਼ ਨਾਲ ਭਰੇ ਟਰੱਕ ਵਿੱਚ ਵੀਹ ਬੋਰੇ ਪੋਸਤ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਮੈਂ ਤਸਵੀਰਾਂ ਲਾਈਵ ਦਿਖਾ ਰਿਹਾ ਹਾਂ। ਇਹ ਪਿਆਜ਼ ਦੀਆਂ ਬੋਰੀਆਂ ਤੁਸੀਂ ਦੇਖ ਸਕਦੇ ਹੋ, ਨਾਲ ਹੀ ਪੋਸਤ ਦੀਆਂ ਬੋਰੀਆਂ ਵੀ ਰੱਖੀਆਂ ਗਈਆਂ ਹਨ। ਇਸ ਟਰੱਕ ਨੂੰ ਰੋਕਣ ਸਮੇਂ ਨਾਰਕੋਟਿਕਸ ਦੇ ਇੰਸਪੈਕਟਰ ਅਭਿਜੀਤ, ਇੰਸਪੈਕਟਰ ਰਜਨੀਸ਼ ਅਤੇ ਸਾਰੀ ਟੀਮ ਬਾਘਾਪੁਰਾਣਾ ਪੁਲਿਸ ਦੇ ਏਐਸਆਈ ਦਿਲਬਾਗ ਸਿੰਘ, ਹੌਲਦਾਰ ਰੂਪ ਸਿੰਘ ਅਤੇ ਹੋਰ ਕਰਮਚਾਰੀਆਂ ਦੀ ਸਹਾਇਤਾ ਨਾਲ ਟਰੱਕ ਨੂੰ ਰੋਕ ਕੇ ਇਸ ਸਾਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਅ, ਅਧਿਕਾਰੀਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਟਰੱਕ ਮੱਧ ਪ੍ਰਦੇਸ਼ ਇੰਦੌਰ ਤੋਂ ਚੱਲਿਆ ਸੀ, ਜੋ ਕਿ ਜਲੰਧਰ ਪਹੁੰਚਣਾ ਸੀ। ਇਸ ਟਰੱਕ ਦਾ ਡਰਾਈਵਰ, ਜੋ ਕਿ ਮਾਲਕ ਖੁਦ ਹੈ, ਅਮਰਜੀਤ ਸਿੰਘ ਸਨ of Sukhdev Singh, Ravidas ਮੁਹੱਲਾ ਜਗਰਾਉਂ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈਗਾ। ਕੰਡਕਟਰ ਦਾ ਨਾਮ ਯਾਦਵਿੰਦਰ ਸਿੰਘ ਸਨ of Avtar Singh, Jagraon ਦਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਵੀ ਇਹ ਅ, ਜਗਤ ਸੇਵਕ ਵੱਲੋਂ ਲਾਈਵ ਨੂੰ ਪ੍ਰਸਾਰਣ ਦਿਖਾਇਆ ਜਾ ਰਿਹਾ ਹੈਗਾ ਤੇ ਇਸ ਸਮੇਂ ਜਿਹੜੀ ਸਾਰੀ ਇਹ ਜਿਹੜੀ ਘਟਨਾ ਤੁਹਾਡੇ ਸਾਹਮਣੇ ਹੈਗੀ ਹੈ, ਜਿਹਦੇ ਵਿੱਚ ਤਲਾਸ਼ੀ ਮੁਹਿੰਮ ਦੌਰਾਨ ਟੋਲ ਪਲਾਜ਼ਾ ਦੇ ਵਿੱਚ ਬਣਿਆ ਹੋਇਆ ਜਿਹੜਾ ਉਹਨਾਂ ਦਾ ਇੱਕ ਏਰੀਆ ਹੈਗਾ, ਉਹਦੇ ਵਿੱਚ ਟਰੱਕ ਨੂੰ ਖਲਿਆਰ ਕੇ ਤੁਸੀਂ ਸਾਰੀਆਂ ਤਸਵੀਰਾਂ ਦੇਖੀਆਂ ਹੈਗੀਆਂ, ਖਾਲੀ ਕੀਤਾ ਗਿਆ। ਉਹਦੇ ਵਿੱਚੋਂ ਵੀਹ ਬੋਰੇ ਜਿਹੜਾ ਪੋਸਤ ਹੈ ਲਾਹਿਆ ਗਿਆ ਹੈਗਾ, ਜਿਹਦੀ ਅ, ਉਹਦੀ ਵੇਟ ਹੈਗਾ, ਵੇਟ ਪੰਜ ਕੁਇੰਟਲ ਪਝੱਤਰ ਕਿਲੋ ਦੇ ਕਰੀਬ ਬਣਦਾ ਹੈਗਾ। ਇਹਦੀ ਅੰਤ ਇਹਦੀ ਜਿਹੜੀ ਕੀਮਤ ਹੈਗੀ, ਉਹ ਹਜੇ ਨਹੀਂ ਪਤਾ ਲੱਗ ਸਕੀ ਵੀ ਕਿੰਨੀ ਕੀਮਤ ਹੈਗੀ ਹੈ। ਪਰ ਇਸ ਸਬੰਧ ਦੇ ਵਿੱਚ ਅਸੀਂ ਇਸ ਮੌਕੇ ਦੇ ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਜਿਹੜੇ ਇੰਸਪੈਕਟਰ ਹੈਗੇ ਆ, ਚੰਡੀਗੜ੍ਹ ਤੋਂ ਆਏ ਹੋਏ ਆ, ਦੋ ਇੰਸਪੈਕਟਰ ਹੈ, ਜਿਨ੍ਹਾਂ ਦੇ ਨਾਲ ਅਭੈਜੀਤ ਅਤੇ ਰਜਨੀਸ਼ ਨਾਂ ਦਾ ਇੰਸਪੈਕਟਰ ਹੈਗਾ, ਉਹ ਜਾਣਕਾਰੀ ਉਹਦੇ ਕੋਲ ਲੈਂਦੇ ਹੈਗੇ ਆ ਵੀ ਇਹ ਸਾਰੀ ਜਿਹੜੀ ਇਸ ਆਪਰੇਸ਼ਨ ਨੂੰ ਅੰਜਾਮ ਕਿਵੇਂ ਦਿੱਤਾ ਗਿਆ। ਤੇ ਇਹ ਅੱਗੇ ਤੋਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਅ, ਜਗਤ ਸੇਵਕ ਪੇਜ ਨੂੰ ਤੁਸੀਂ ਲਾਈਕ ਕਰੋ। ਘਰੇ ਬੈਠੇ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾ ਹੁੰਦੀਆਂ ਤੁਸੀਂ ਦੇਖ ਸਕਦੇ ਹੈਗੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਘਰੇ ਬੈਠਿਆਂ ਨੂੰ ਸਾਰੀਆਂ ਇਹ ਲਾਈਵ ਤਸਵੀਰਾਂ ਦਿਖਾਈਏ ਤੇ ਤੁਸੀਂ ਇਹ ਸਾਰਾ ਕੁਝ ਜਿਹੜਾ ਲਾਈਵ ਆ ਤੁਸੀਂ ਦੇਖ ਸਕਦੇ ਹੈਗੇ ਆ। ਤੇ ਹੁਣ ਅ, ਦੇਖਦੇ ਹੈਗੇ ਆ ਵੀ ਜਿਹੜਾ ਰਜਨੀਸ਼ ਇਸ ਸੰਬੰਧ ਚ ਕੀ ਕਹਿੰਦੇ ਹੈਗੇ ਆ।
नारकोटिक्स कंट्रोल ब्यूरो चंडीगढ़ के पास में पहले से ही गुप्त सूचना थी कि एक truck number P B zero four A B चौबीस पैंतालीस में कुछ पपी स्ट्रा और वो लेके आ, आ रहे हैं, जिसको हमने यहाँ पर अ, टोल प्लाजा पर इंटरसेप्ट किया और उसमें से ये पाँच सौ अस्सी पॉइंट जीरो वन के जी बुक्की रिकवर की।
तो सर, कहाँ से ट्रक कहाँ से आ रहा था?
ये अभी that is matter of investigation, we'll are investigating the matter.
तो सर, कितने लोग थे इसमें?
उसमें ट्रक में दो लोग थे।
मोगा से पकड़ा गया सर?
हाँ, इसी टोल प्लाजा से पकड़ा गया, जिस टोल प्लाजा पे हम खड़े हैं अभी।
तो बोरियां कितनी है सर इसमें चूरा पोस्त की?
इसमें बीस बोरियां हैं।
जाना कहाँ था सर, कुछ है आइडिया?
ये अभी मैटर ऑफ इन्वेस्टिगेशन है, जन- जैसे जैसे मैटर इन्वेस्टिगेट होगा, that will told to you.
Sir, अगली कार्रवाई क्या है आपकी तरफ से?
अगली कार्रवाई तो इनको कल कोर्ट में पेश किया जाएगा। मतलब जैसे ही कार्रवाई हमारी अ, कागज पूरे हो जाएंगे तो हम इनको कोर्ट में पेश करेंगे।